ਹਾਂਜੀ, ਅੱਜ ਆਪਾਂ ਨੁਕਤਾ ਲੈ ਕੇ ਆਏ ਤੁਹਾਡੇ ਲਈ, ਜਿਨ੍ਹਾਂ ਦੇ ਹੱਥ ਕੰਬਦੇ ਹੋਣ ਜਾਂ ਦਾਰੂ ਪੀਣ ਨਾਲ ਵੀ ਕੰਬਣ ਲੱਗ ਜਾਂਦੇ ਨੇ ਜਾਂ ਕਿਸੇ ਦੇ ਬਚਪਨ ਤੋਂ ਇਦਾਂ ਹੀ ਕੰਬਦੇ ਨੇ। ਜਦੋਂ ਦਾਰੂ ਪੀਂਦੇ ਹੋ, ਲਗਾਤਾਰ ਦਾਰੂ ਪੀਂਦੇ ਹੋ ਤੇ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਨੇ, ਪਰ ਉਹ ਬਥੇਰੀਆਂ ਤੁਸੀਂ ਅੰਗਰੇਜ਼ੀ ਦਵਾਈਆਂ ਲੈਂਦੇ ਹੋ, ਇਹਦਾ ਰਿਜ਼ਲਟ ਨਹੀਂ ਮਿਲਦਾ। ਅੱਜ ਆਪਾਂ ਤੁਹਾਨੂੰ ਇੱਕ ਇਦਾਂ ਦਾ ਨੁਕਤਾ ਦੱਸਾਂਗੇ, ਜਿਹਦੇ ਦਾਰੂ ਪੀ ਕੇ ਹੱਥ ਕੰਬਦੇ ਉਹਨਾਂ ਦਾ ਠੀਕ ਹੋਣੇ ਹੋਣਾ, ਜਿਨ੍ਹਾਂ ਦਾ ਬਿਨਾਂ ਹੀ ਕਿਸੇ ਦਾਰੂ ਪੀਤੇ ਤੋਂ ਵੀ ਹੱਥ ਕੰਬਦੇ ਰਹਿੰਦੇ ਨੇ ਤੇ ਵਿਆਹ ਸ਼ਾਦੀ ਵਿੱਚ ਜਾਂਦੇ ਨੇ, ਕੁਝ ਖਾਣ ਦੀ ਕ- ਕੋਸ਼ਿਸ਼ ਕਰਦੇ ਨੇ, ਚਮਚੇ ਚੜਾ ਕੇ ਕੁਝ ਖਾ ਨਹੀਂ ਸਕਦੇ, ਸ਼ਰਮ ਆਉਂਦੀ ਆ, ਦਾੜ੍ਹੀ ਲਿਬੜ ਲਿਬੜ ਜਾਂਦੀ ਆ, ਤੇ ਉਹ ਉਹਨਾਂ ਲਈ ਵੀ ਰਿਜ਼ਲਟ ਆ। ਤੁਸੀਂ ਕੀ ਕਰਨਾ ਹੈਗਾ, ਸਭ ਤੋਂ ਪਹਿਲਾਂ ਸੁੰਢ ਲੈਣੀ ਹੈ ਦਸ ਗ੍ਰਾਮ, ਬਲਾ ਮੂਲ ਲੈਣਾ ਸੌ ਗ੍ਰਾਮ, ਦੋਨਾਂ ਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਕੰਚ ਦੇ ਬਰਤਵਾਨ ਵਿੱਚ ਰੱਖੋ, ਜਿਵੇਂ ਆਪਾਂ ਪਹਿਲਾਂ ਹਰ ਤਰ੍ਹਾਂ ਕਹਿੰਦੇ ਆ, ਤੇ ਉਸ ਤੋਂ ਬਾਅਦ ਅੱਧਾ ਅੱਧਾ ਚਮਚ ਇਹਨੂੰ ਸਵੇਰੇ ਸ਼ਾਮ ਖਾਣਾ ਸ਼ੁਰੂ ਕਰ ਦਿਓ। ਖਾਣਾ ਕਦੋਂ ਆ? ਖਾਣਾ ਖਾਣ ਤੋਂ ਬਾਅਦ ਦੇ ਵਿੱਚ ਅੱਧਾ ਅੱਧਾ ਚਮਚ ਲੈਣਾ ਹੈਗਾ। ਤੁਸੀਂ ਦੇਖੋਗੇ ਰਿਜ਼ਲਟ, ਤੁਹਾਨੂੰ ਪੰਦਰਾਂ ਦਿਨ ਵਿੱਚ ਰਿਜ਼ਲਟ ਮਿਲ ਜੂਗਾ। ਤੁਸੀਂ ਤਕਰੀਬਨ ਛੇ ਮਹੀਨੇ ਤੱਕ ਇਹਦੀ ਵਰਤੋਂ ਕਰਨੀ ਆ। ਤੁਸੀਂ ਦੁਬਾਰਾ ਫੋਨ ਕਰਕੇ ਇਹ ਨਹੀਂ ਪੁੱਛਣਾ, ਡਾਕਟਰ ਸਾਹਿਬ ਅਸੀਂ ਪੰਦਰਾਂ ਦਿਨਾਂ ਬਾਅਦ ਹੁਣ ਰਿਜ਼ਲਟ ਤਾਂ ਪੂਰਾ ਮਿਲ ਗਿਆ, ਸਾਡੇ ਹੱਥ ਕੰਬਣੋਂ ਵੀ ਹਟ ਗਏ, ਵੀ ਅਸੀਂ ਹੋਰ ਰੈਗੂਲਰ ਰੱਖੀਏ ਕਿ ਨਹੀਂ? ਹਾਂਜੀ, ਰੱਖਣਾ ਜ਼ਰੂਰ ਆ ਛੇ ਮਹੀਨੇ ਤੱਕ। ਜੇ ਫਿਰ ਵੀ ਕੋਈ ਦਿੱਕਤ ਲੱਗਦੀ ਆ, ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਸਾਨੂੰ ਮਿਲ ਵੀ ਸਕਦੇ ਹੋ। ਮਿਲਣ ਦਾ ਪਤਾ ਹੈਗਾ ਮੇਨ ਬਾਜ਼ਾਰ, ਅ, ਨੇੜੇ ਗੁਰਦੁਆਰਾ ਸਾਹਿਬ, ਸ਼ੇਰਪੁਰ, ਜ਼ਿਲ੍ਹਾ ਸੰਗਰੂਰ।